ਸੋ ਬਾਬਿਓ, ਕੀ ਹਾਲ ਚਾਲ? ਆਪਣੇ ਬਲੌਗ ਦੇ ਵਿੱਚ ਫੇਰ ਤੁਹਾਡਾ ਸਵਾਗਤ ਹੈ। ਤੇ ਆਪਾਂ ਹੁਣ ਉਡਾਉਣ ਲੱਗੇ ਕੋਠੇ ਤੇ ਜਾ ਕੇ ਗੁੱਡੀ। ਪਤੰਗ ਆਪਾਂ ਬਾਅਦ ਚੋਂ ਉਡਾਵਾਂਗੇ ਤੇ ਪਹਿਲਾਂ ਉਡਾਈਏ ਗੁੱਡੀ। ਗੱਟੂ ਆਪਣਾ ਪਿਆ, ਗੱਟੂ ਫੜ ਲਈਏ ਤੇ ਟੇਪ ਤੇ ਗੁੱਡਾ ਬਾਹਰ ਪਿਆ ਤੇ ਗੁੱਡਾ ਲੈ ਕੇ ਜਾਂਦੇ ਆਪਾਂ। ਤੇ ਬਾਬੇ ਹੁਣ ਜਾਂਦੇ ਕੋਠੇ ਤੇ ਤੇ ਕੋਠੇ ਤੇ ਜਾ ਕੇ ਉਡਾਉਂਦੇ ਗੁੱਡੀ ਆਪਾਂ। ਪਹਿਲਾਂ ਗੁੱਡਾ ਬੰਨ੍ਹ ਕੇ ਫਿਰ ਉਡਾਉਂਦੇ। ਸੋ ਬਾਬਿਓ, ਇਹ ਗੁੱਡੀ ਬਹੁਤ ਹੀ ਘੱਟ ਉੱਡਦੀ ਪਈ ਆ, ਅੱਗੇ ਬਹੁਤ ਸ਼ਾਮੀ ਬੜੀ ਉੱਡਦੀ ਗੁੱਡੀ। ਤੇ ਆਪਾਂ ਉਡਾਉਂਦੇ ਆ ਤੇ ਫਿਰ ਲਾਉਂਦੇ ਪੇਚਾ। ਉਹ ਬਾਬਿਓ, ਪਤੰਗ ਦਾ ਲੱਗਾ ਹੋਇਆ ਪੇਚਾ, ਵੇਖ ਸਕਦੇ ਜੀ ਤੁਸੀਂ। ਆਹ ਵੇਖੋ, ਵੇਖਦੇ ਕਿਹੜਾ ਜਾਂਦਾ ਏ। ਸੋ ਬਾਬਿਓ, ਆਪਾਂ ਹੁਣ ਉਡਾਉਂਦੇ ਪਤੰਗ। ਬਾਬਿਓ, ਗੁੱਡਾ ਪੂਰਾ ਸੈੱਟ ਆ। ਸੋ ਬਾਬਿਓ, ਆਪਣੇ ਨਾਲ ਪਤੰਗ ਪੇਚਾ ਲਾਉਣ ਲੱਗੀ ਤੇ ਆਪਾਂ ਹੁਣ ਲਾਉਨੇ ਪੇਚਾ। ਗੁੱਡਾ ਆਪਣਾ ਪੂਰਾ ਪੂਰਾ ਭਾਰਾ ਹੈ। ਸੋ ਬਾਬੇ, ਆਪਣੇ ਪਤੰਗ ਦੇ ਨਾਲ ਪੇਚਾ ਲੱਗਣ ਲੱਗਾ ਹੈ। ਗੁੱਡਾ ਆਪਾਂ ਕਰ ਲਈਏ ਇੱਧਰ, ਉਹ ਆ ਗਈ ਪਤੰਗ। ਸੋ ਬਾਬੇ, ਆਪਣੇ ਨਾਲ ਪਤੰਗ ਦੇ ਨਾਲ ਪੇਚਾ ਲੱਗ ਚੁੱਕਿਆ। ਉਹ ਗਿਆ ਆਪਣਾ, ਆਪਣਾ ਵੱਢਿਆ ਗਿਆ। ਬਾਬੇ, ਆਪਣਾ ਗੁੱਡਾ ਹੋ ਰਿਹਾ, ਵੱਢਿਆ ਗਿਆ। ਪਤੰਗ ਬੜੀ ਭਾਰੀ ਸੀ। ਇਹਨਾਂ ਨੇ ਵੱਢੀ ਸਾਡੀ ਗੁੱਡੀ ਤੇ ਇਹਨਾਂ ਦੀ ਪਤੰਗ ਗਾਇਬ ਹੋ ਗਈ ਜੇ, ਉਹ ਜਾਂਦੀ ਜੇ।
ਨਹੀਂ ਜਾਂਦੇ, ਹੋਰ ਆ ਜੂ ਇੱਕ ਕਿਉਂ ਵੀ।
ਆਓ ਜੀ।
ਇੱਕ ਦੇ ਬਦਲੇ ਦਸ ਆ ਜਾਣੀਆਂ ਸਾਡੇ ਵੀ ਇੱਧਰ।
ਫੜੀ ਵੀ ਗਈ ਉਹ।
ਕਿੰਨੇ ਫੜੀ? ਦਾਤ ਨੇ ਫੜੀ ਹੋਣੀ ਭੈਣ।
ਨਹੀਂ, ਦਾਤ ਨੇ ਫੜੀ, ਦਾਤ ਨੇ ਨਹੀਂ ਫੜੀ। ਬੇ ਹੁਣ ਮੇਰੀ ਪਤੰਗ ਉਡਾਉਂਦੇ ਆ ਆਪਾਂ ਹਰੀ ਪਾਕਿਸਤਾਨ ਵਾਲੀ ਤੇ ਚੱਲੀਏ ਗੱਟੂ ਇਹਦਾ ਫੜ ਕੇ। ਆਪਣਾ ਗੱਟੂ ਕੱਚਾ, ਇਹਦਾ ਗੱਟੂ ਪੱਕਾ ਹੈ। ਇਹਨੇ ਹੱਥ ਖਿੱਚੇ ਚੰਗੇ। ਤੇ ਉਹ ਬੱਬੇ ਨੇ ਵੀ ਉਡਾਈ ਆ, ਉਹ ਵੇਖੋ ਬੱਬੇ ਡਾਉਨ ਨੇ। ਬਾਬਿਓ, ਆਪਣੇ ਵੀਰ ਉਹਨਾਂ ਨੇ ਆ ਵੇਖੋ ਕਿਹੜੀ ਪੀਪਾ ਕਾਈਟ ਨਾ, ਪੀ ਦੇਸੀ ਪਤੰਗ ਆ।
ਨਹੀਂ, ਦੇਸੀ ਪਤੰਗ।
ਵਾਹ, ਪਰਲਾ ਪਾਸਾ ਤਾਂ ਗਈ। ਕਾਗਜ਼ ਕੂਗਜ਼ ਕਿਸ ਤਰ੍ਹਾਂ ਲਾਏ ਪਹਿਲਾਂ? ਇਸ ਤਰ੍ਹਾਂ ਹੀ ਸਿੱਧੇ ਲਾਏ?
ਨਾ, ਪਹਿਲਾਂ ਗੂੰਦ ਗਾਂਦ ਜੀ, ਪਹਿਲਾਂ ਇੱਕ ਇੱਕ ਕਾਗਜ਼ ਨੂੰ ਲਾਈ ਗੂੰਦ, ਫੇਰ ਚਿਪਕਾਈ।
ਹਾਂ, ਵਾਹ, ਉੜਦੀ ਆ।
ਤੇ ਹੋਰ ਭਲੇ
ਵਧੀਆ।
ਇਹ ਕਿਦਣ ਡਾਉਣੀ?
ਕੱਲ ਡਾਈ ਸੀਗੀ।
ਕੱਲ ਨਹੀਂ ਮੈਂ ਵੇਖੀ, ਪਰ ਬੜੀ ਵਧੀਆ ਬਣੀ। ਆਪਾਂ ਉਡਾਉਂਦੇ ਪਤੰਗ ਆਪਣੀ ਹਰੀ ਤੇ ਚੱਲੀਏ ਲੈ ਕੇ ਇਹਨੂੰ ਕੋਠੇ ਤੇ। ਡੋਰ ਛਡਾਈ ਯਾਰ ਪਹਿਲਾਂ।
ਚਲੋ ਯਾਰ, ਚੱਲੀਏ ਆਪਾਂ ਕੋਠੇ ਤੇ ਪਤੰਗ ਉਡਾਈ। ਸੋ ਬਾਬੇ ਉਹ ਵੀਰ ਹੁਣੀ ਬੰਨਣ ਤੇ ਗੁੱਡੀ ਤੇ ਹੁਣ ਡੋਣ ਲੱਗਾ ਪਤੰਗ। ਇਹਨੂੰ ਬਾਬਾ ਅਕਲ ਆ ਪੇਚਾ ਪੂਚਾ ਲਾਉਣ ਦੀ, ਸਾਨੂੰ ਅਕਲ ਨਹੀਂ ਹੈਗੀ ਤੇ ਇਹ ਲਾਊਗਾ ਪੇਚਾ ਥੱਲੋਂ ਦੀ ਪਾ ਕੇ। ਸੋ ਬਾਬੇ ਉਹ ਵੀਰ ਹੁਣੀ ਡੋਣ ਲੱਗੇ ਪਤੰਗ ਤੇ ਗੱਟੂ ਆਪਾਂ ਫੜ ਲੈਨੇ ਆ। ਉੱਡ ਗਈ ਮਿੱਤਰੋ ਪਤੰਗ ਆਪਣੀ। ਕੜਕੀ ਕੜੁਕੀ ਤੇ ਨਹੀਂ ਨਾ ਲੱਗੀ ਆਪਣੇ?
ਨਹੀਂ ਨਹੀਂ।
ਤਾਂ ਖਿੱਚ ਤਾਂ। ਓਏ ਓਏ, ਪਤੰਗਾਂ ਡਾਉਣੀਆਂ ਕਿਤੇ ਸੌਖੀਆਂ ਕੁੜੀਆਂ ਹੋਈਆਂ। ਸੋ ਬਾਬੇ ਉਹ ਵੀਰ ਨੇ ਉਹਨਾਂ ਨੇ ਪਤੰਗ ਵਧਾਤੀ, ਵੇਖੋ ਨਿੱਕੇ ਨਿੱਕੇ ਤੁਮਕਿਆਂ ਤੇ ਜਾਂਦੇ। ਉਹ ਵੱਢੀ ਗਈ ਉਹ ਵੀ ਪਤੰਗ ਤੇਰੇ ਵਾਲੀ। ਸੋ ਬਾਬੇ ਉਹ ਆਪਣੀ ਪਤੰਗ ਵੱਢ ਚੁੱਕੀ, ਵੇਖੋ ਤਾਂ ਕਰਤਾ।
ਢਿੱਲ ਹੁਣ ਤੇ
ਵੇਖੋ ਬਾਬੇ ਉਹ ਆਪਣੀ ਪਤੰਗ ਕਿੱਡੀ ਸਮੂਥ ਆ। ਹਾਈ ਕਿੱਡੀ ਭਾਰੀ ਯਾਰ। ਖਿੱਚ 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 ਉੱਗੀ ਖਿੱਚ ਖਿੱਚ। ਲੈ ਛੱਡ ਵਿਖਾ ਦੇ ਆ ਕਰ ਗਿਆ ਤੇ।
ਆ ਕਿੰਨੀ ਭਾਰੀ ਏ।
ਓਏ ਗੁੰਝਲ ਪਈ, ਗੁੰਝਲ ਗੁੰਝਲ ਗੁੰਝਲ, ਫੜ ਫੜ ਫੜ। ਸੋ ਬਾਬੇ ਉਹ ਪਤੰਗ ਆਪਣੀ ਬੜੀ ਜ਼ਿਆਦਾ ਭਾਰੀ ਹੈ, ਵੇਖੋ ਪੂਰੀ ਡੁਮਕੇ ਮਾਰਦੀ ਐ। ਬਾਬੇ ਆਪਣੀ ਪਤੰਗ ਵੇਖੋ ਕਿੱਡੀ ਭਾਰੀ ਦਾ, ਆਪਾਂ ਹੌਲੀ ਹੌਲੀ ਵਧਾਉਂਦੇ ਆਏ। ਵੇਖੋ ਬਾਬੇ ਆਪਾਂ ਦੇ ਹੱਥ ਨਹੀਂ ਲਾਉਣਾ, ਉਹ ਵੀਰ ਹੱਥ ਲਾਊਗਾ। ਪੇਚਾ ਲਾਉਣ ਦੀ ਇਹਨੂੰ ਅਕਲ ਆ। ਸੋ ਫੜੋ ਵੀਰ ਜੀ, ਪੇਚਾ ਲਾਉਣ ਤੁਹਾਡੇ ਨਾਲ ਇਹ ਆ, ਫੜੋ। ਬਾਬੇ ਆ ਭੂਤੀ ਜੀ ਪੇਚਾ ਲਾਉਣ ਆ ਗਈ ਤੇ ਆਪਾਂ ਪਾਵਾਂਗੇ ਲਮਕਾਈ। ਲਮਕਾਈ ਪਾਉਣੀ ਆ। ਚੱਲ ਚੱਲ ਮਾਰ ਆ ਗਿਆ ਏ, ਚੱਲ ਬਾਬੇ ਆਪਾਂ ਇੱਕ ਗੁੱਡੀ ਵੜਤੀ ਆ, ਵੇਖੋ।
ਨਾਲ ਹੀ ਨਹੀਂ ਲੱਗੀ ਭਰਾ।
ਅਮਰੀਕਾ ਵੜਤਾ ਵਾ ਅਮਰੀਕਾ। ਵਧਾ ਲਓ ਥੋੜਾ, ਪਤੰਗ ਜ਼ਿਆਦੀ ਭਾਰੀ ਆ। ਤੇ ਹੁਣ ਵੀਰ ਹੁਣੀ ਆਓ ਵੇਖੋ ਬਾਬੇ ਆਪਣੀ ਪਤੰਗ ਸਿੱਧੀ ਸਿੱਧੀ ਜਾਂਦੀ ਆ, ਵੇਖੋ ਬਾਬੇ ਦਿਖਾਇਓ ਕਿੱਦਾਂ ਭਾਰੀ ਪਤੰਗ।
ਆ ਵੇ ਉਂਗਲ ਤੇ ਸ਼ੱਕ ਕਰ ਕਿੰਨਾ ਜ਼ੋਰ ਈ।
ਉਹ ਬਾਬੇ ਦੀ ਉਂਗਲ ਵੇਖੋ ਲਾਲ। ਤੇ ਬਾਬੇ ਆਪਾਂ ਵੇਨੇ ਫੜ ਕੇ ਪਤੰਗ। ਉਹ ਬਾਬੇ ਉਹ ਬੜੀ ਜ਼ਿਆਦੀ ਭਾਰੀ ਪਤੰਗ ਏ।
ਇੱਕ ਤੇ ਵਨ ਪੁਆਇੰਟ ਵਨ ਕੇ, ਇੱਕ ਤੇ ਵਨ ਕੇ।
ਧਿਆਨ ਨਾਲ, ਧਿਆਨ ਨਾਲ।
ਓਏ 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 ਓਏ।
ਓਏ ਧਿਆਨ ਨਾਲ, ਧਿਆਨ ਨਾਲ। ਬਾਬੇ ਜਿਹੜਾ ਬੰਦੇ ਨੇ ਸ਼ੇਰ ਟਾਵਾ ਨਹੀਂ ਡਾਇਆ ਹੁੰਦਾ, ਹਵਾ ਦੇ ਵਿੱਚ ਪੂਰਾ ਲੱਗਿਆ ਹੁੰਦਾ, ਉਹ ਵਾਲਾ ਹਿਸਾਬ ਲੱਗਾ ਅੱਜ। ਪੂਰੀ ਵਿਚਾਰੀ ਭਾਰੀ ਪਤੰਗ ਏ।
ਗੁੱਡੀ ਮਿੱਤਰੋ ਬਹੁਤੀ ਚੜੀ ਏ, ਇੱਧਰ ਦੇਖੋ ਚਾਰੇ ਬੰਨੇ ਗੁੱਡੀ ਗੁੱਡੀ।
ਹਾਂਜੀ ਵੇਖੋ ਬਾਬੇ ਉਹਨਾਂ ਨੇ ਗੱਟੂ ਵੀ ਮੁਕਾਤਾ ਜੀ, ਆਪਾਂ ਹਜੇ ਲਿਆਂਦੇ ਵੀ ਨਹੀਂ ਆ।
ਉਹ ਉੱਡਣ ਦੀ ਏ।
ਆ ਫੜੋ ਯਾਰ, ਲਾਉਣ ਆ ਗਿਆ ਪੇਚਾ ਤੇ ਲਾਓ ਪੇਚਾ। ਬਾਬੇ ਉਹ ਵੇਖੋ ਕਿੰਨੀ ਗੁੱਡੀ ਉੱਡਦੀ ਪਈ ਅੱਗੇ। ਨਿੱਕੀਆਂ ਨਿੱਕੀਆਂ ਤੁਹਾਨੂੰ ਵੇਖਣੀਆਂ ਨਹੀਂ ਆ, ਆ ਪੰਜ ਜ਼ੂਮ ਮਾਰ ਕੇ ਦਿਖਾ ਦਿੰਦੇ ਤੁਹਾਨੂੰ।
ਉਹ ਗੁੱਡੀ ਬੜੀ ਉੱਡਣ ਦੀ ਓ।
ਇੱਧਰ ਆਪਣੀ ਪਤੰਗ ਲੱਗੀ, ਆਪਣੀ ਇੱਧਰ ਪਤੰਗ ਦੀ।
ਸਾਰੇ ਬੰਨੇ।
ਬਾਬੇ ਆਪਣੇ ਨਾਲ ਪਿੰਕ ਜੇ ਦੋ ਗੁੱਡੇ ਆਉਣ ਲੱਗੇ ਪੇਚੇ ਲਾਉਣ ਤੇ ਲਮਕਾਈ ਸੁੱਟ ਦੋ। ਰੋਜੋ ਜੇ ਉਹਨਾਂ ਦਾ ਪਿਆ ਜੇ ਪੇਚਾ। ਥੱਲੇ ਕਰ ਲਾ ਪਤੰਗ, ਥੱਲੇ ਕਰ ਲੋ ਹਜੇ। ਸੋ ਬਾਬੇ ਪੇਚਾ ਇੱਧਰ ਲੱਗ ਚੁੱਕਿਆ ਆਪਣਾ, ਵੇਖੋ ਲਮਕਾਈ ਪੈ ਚੁੱਕੀ ਹੈ ਤੇ ਢਿੱਲ ਛਣਕਾ ਢਿੱਲ ਛਣਕਾ ਢਿੱਲ ਛਣਕਾ ਢਿੱਲ ਛਣਕਾ ਚੱਲਦਾ ਪਿਆ ਆਪਣਾ।
ਨਹੀਂ ਪਿਆ, ਨਹੀਂ।
ਨਹੀਂ ਪਿਆ ਪੇਚਾ, ਨਹੀਂ ਪਿਆ ਬਾਬੇ, ਪੇਚਾ ਨਹੀਂ ਪਿਆ ਹਜੇ, ਹਜੇ ਕੋਈ ਨਹੀਂ, ਚੱਲਣ ਦੋ। ਹਾਂਜੀ, ਨੀਵੀਂ ਨੀਵੀਂ ਰੱਖੋ। ਆ ਗਿਆ ਏ ਉਹ ਸੰਤਰੀ ਵਰਤਾ ਬਾਬੇ ਆਪਾਂ। ਸੋ ਬਾਬੇ ਆਪਣਾ ਇੱਕ ਹੋਰ ਪੇਚਾ ਪੈ ਗਿਆ ਉਹ ਪਿੰਕ ਦੇ ਗੁੱਡੇ ਨਾਲ, ਤੁਹਾਨੂੰ ਵਿਖਾਉਂਦੇ ਆ। ਉਹ ਵੇਖੋ ਪਿੰਕ ਦੇ ਗੁੱਡੇ ਨਾਲ
ਉਹ ਲੈ ਵੱਢੀ ਗਈ।
ਉਹ ਵੱਢੀ ਗਈ ਪਤੰਗ ਆਪਣੀ। ਸੋ ਬਾਬੇ ਆਪਣੀ ਪਤੰਗ ਵੱਢੀ ਗਈ ਆ, ਵੇਖੋ
ਬੜੀ ਕੱਸ ਕੇ ਆ ਗਈ ਪਤੰਗ।
ਉਹ ਵੇਖੋ ਬਾਬੇ ਜਾਂਦੀ
ਉਹ ਵੀ ਗਿਆ ਈ, ਉਹ ਵੀ ਗਿਆ ਈ।
ਆ ਜਾਂਦੀ ਆਪਣੀ। ਉਹ ਬਾਬੇ ਉਹ ਵੀ ਵੱਢਿਆ ਗਿਆ ਜੇ ਨਾਲੇ ਹੀ।
ਉਹ ਇੱਥੇ ਪੈਣੀ ਡੋਰ, ਫੜ।
ਉਹ ਵੇਖੋ ਬਾਬੇ ਉਹ ਵੀ ਵੱਢਿਆ ਗਿਆ।
ਡੋਰ ਇੱਥੇ ਪੈਣੀ, ਫੜ ਦੇ।
ਆਪਾਂ ਵੀ ਚੀਕਾਂ ਮਾਰ ਹੀ ਦਈਏ ਫਿਰ।
ਓਏ ਓਏ, ਡੋਰ ਫੜ ਫੜ ਓਏ।
ਇੱਧਰ ਇੱਕ ਡੋਰ ਫੜ ਲਈ, ਵੇਖੋ ਕਿੱਧਰ ਗਿਆ। ਉਹ ਵੇਖੋ ਉਹ ਛੱਡਤੀ ਡੋਰ ਉਹਨੇ, ਉਹਨੇ ਆਪ ਹੀ ਤੋੜ ਕੇ ਛੱਡਤੀ। ਵੇਖੋ ਬਾਬਿਓ, ਬਾਬਿਓ ਆਪਾਂ ਇੱਕ ਬਣਾਈ ਆ ਭੜੋਲੀ, ਤਿਆਰ ਹੁੰਦੀ ਵੇ, ਸੁੱਕ ਗਈ ਆ ਤੇ ਰਾਤੀ ਚ ਅੱਗ ਬਾਲਾਂਗੇ। ਡਾਈਏ ਇੱਕ ਹੋਰ ਗੁੱਡਾ।
ਆਹੋ, ਲੈ ਗਿਆ ਉਹ।
ਚੱਲ ਮੈਂ ਕਿੰਨੀ ਮਿਹਨਤ ਕਰਕੇ ਲਿਆਇਆ ਬੰਦਾ ਗਿੱਛ ਬਈ। ਦੇਖੋ ਬਾਬਿਓ ਕਿੰਨੀ ਗਿੱਛ ਕੀਤੀ ਇਹਨੇ। ਆਹ ਗੁੱਡਾ ਡੋਨੇ ਆ, ਇਹ ਹੈਗਾ ਭਾਰਾ ਤੇ ਆਪਾਂ ਥੱਲੋਂ ਦੀ ਬਾਗ ਬਾਅਦ ਚੱਕਣਾ। ਹੁਣ ਮੇਰਾ ਪੇਚਾ ਲੱਗੂਗਾ ਤੇ ਹੁਣ ਮੈਂ ਲਾਉਂਗਾ ਪੇਚਾ ਤੇ ਇਹ ਵਧਾਉਣਗੇ ਵੀਰ ਹੁਣੀ। ਆਪਣੇ ਜੋਤੇ ਵੀਰ ਨੇ ਬਣਾਈ ਪੀਪਾ ਗਾਈਡ। ਜੋਤੇ ਪੀਪਾ ਬਣਾਈ ਪੀਪਾ। ਆਪਾਂ ਗੁੱਡਾ ਇੱਕ ਹੋਰ ਵਧਾਤਾ ਏ, ਵੇਖੋ ਬਾਬਿਓ। ਤੇ ਐਤਵਾਰ ਆਪਾਂ ਫੇਰ ਉਡਾਵਾਂਗੇ ਤੇ ਆਪਣੇ ਹਜੇ ਦੋ ਤਿੰਨ ਦਿਨ ਵਲੋਗ ਨਹੀਂ ਆਉਣੇ ਤਾਂ ਕਰਕੇ, ਤੇ ਅੱਜ ਗੁੱਡੀ ਉਡਾਉਣੇ ਸੀ, ਫੇਰ ਉਡਾਵਾਂਗੇ ਜੇ ਟਾਈਮ ਲੱਗਾ ਤੇ ਫੇਰ ਉਡਾਵਾਂਗੇ ਗੁੱਡੀ। ਉਹ ਵਧ ਗਿਆ ਆਪਣਾ ਗੁੱਡਾ। ਇਹਨਾਂ ਨੂੰ ਮੈਂ ਕਿਹਾ ਤੁਸੀਂ ਵਧਾ ਦਿਓ, ਲੱਗੂਗਾ ਮੇਰਾ ਪੇਚਾ। ਸੋ ਬਾਬੇ ਆਪਾਂ ਗੁੱਡਾ ਫੜ ਲਿਆ, ਵੇਖੋ ਡੋਰ ਕਿਵੇਂ ਨਿਕਲਦੀ ਪਈ, ਵੇਖੋ ਬਾਬੋ। ਉਹ ਗੁੱਡੇ ਦੇ ਨਾਲ ਆਪਾਂ ਲਾਉਣੇ ਹੁਣ ਪੇਚਾ, ਪੇਚਾ ਆਪਣਾ ਲੱਗ ਚਲਾ ਮਿੱਤਰੋ। ਬੰਦ ਕਰੀ, ਬੰਦ ਕਰੀ, ਪੇਚਾ ਲਾ ਲੈਣੇ। ਸੋ ਬਾਬੇ ਆਪਣਾ ਪੇਚਾ ਲੱਗ ਚੱਲਾ ਇਹ, ਵੇਖੋ ਆਪਾਂ ਹਜੇ ਥੱਲੇ ਕਰ ਲਈਏ, ਇਹਨਾਂ ਲਾਵਾਂਗੇ ਪੇਚਾ। ਉਹ ਉਹ ਨਹੀਂ ਬਾਬੇ, ਇਹ ਨਹੀਂ ਪੇਚਾ ਲੱਗਾ ਆਪਣਾ, ਆਪਣਾ ਗੁੱਡਾ ਹੋ ਰਿਹਾ।
ਨਹੀਂ ਪਿਆ, ਨਹੀਂ ਪਿਆ।
ਕਬੂਤਰ ਵੇਖ ਕਿੰਨੇ ਉੱਡ ਗਏ, ਕਬੂਤਰ ਹੀ ਕਬੂਤਰ ਹੋ ਗਏ
ਵਾਹ, ਤੇਰੀ ਹੋ ਗਈ।
ਬਾਬੇ। ਇਹ ਪੇਚਾ ਨਹੀਂ ਲੱਗਾ, ਪਿੱਛੇ ਵੀ ਨਹੀਂ ਗੁੱਡੀ ਉੱਡਦੀ ਪਈ ਹਜੇ। ਬੰਦ ਕਰ ਦੇ ਆਈ ਫਿਰ। ਇਹ ਪੈ ਗਏ, ਚੱਲ ਚੱਲ। ਬਾਬਾ ਆਪਾਂ ਲਮਕਾਈ ਪਾਤੀ ਜੀ, ਵੇਖੋ।
ਜਾਣ ਦੇ ਸਾਲੇ।
ਉਹ ਆ ਗਈ ਓਏ।
ਓ ਕੀ ਆਈ ਓਏ?
ਮੈਂ ਲੁੱਟਣ ਵਾਲਾ ਕੰਮ ਕਰਦਾ ਵਾਂ। ਓਏ
ਓਏ ਡੋਰ ਓਏ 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 ਡੋਰ ਓਏ।
ਸੋ ਮਿੱਤਰੋ, ਇੱਕ ਵੱਡੇ
ਇੱਕ ਗੁੱਡਾ ਆਪਾਂ ਹੋਰ ਵਰਤਾ, ਦਿਖਾਓ ਮਿੱਤਰਾਂ ਨੂੰ, ਉਹ ਜਾਂਦਾ ਜੀ।
ਮਿੱਤਰੋ, ਆਪਾਂ ਆਪਣੀ ਡੋਰ ਵੀ ਨਹੀਂ ਛੁੱਟਣ ਦੀ ਚੰਗੀ ਤਰ੍ਹਾਂ ਤੇ ਭਾਰਾ ਆਪਾਂ ਤਾਈਓ ਵੜਤਾ। ਮਿੱਤਰੋ, ਗੁੱਡਾ ਆਪਣਾ ਭਾਰਾ ਰੱਖਿਆ ਕਰੋ ਜਦੋਂ ਉਡਾਉਣਾ ਹੁੰਦਾ। ਚਲੋ ਵਾਧਾ ਘਾਟਾ ਹੋ ਜਾਂਦਾ ਸਾਰਿਆਂ ਨਾਲ।
ਆਹੋ, ਉਹ ਜਾਂਦਾ ਈ।
ਉਹ ਜਾਂਦਾ ਬਾਬੇ ਆਪਣਾ ਗੁੱਡਾ। ਨਹੀਂ, ਉਹ ਆਪਣਾ ਨਹੀਂ, ਆਪਣਾ ਪੇਚਾ ਲੱਗ ਚੁੱਕਿਆ ਉੱਧਰ ਵੀ। ਵੇਖੋ ਬਾਬਿਓ, ਨਹੀਂ ਹਜੇ ਨਹੀਂ ਲੱਗਾ।
ਪਤਾ ਨਹੀਂ ਹਟਦਾ।
ਲਮਕਾਈ ਪਾਉਣ ਨੂੰ ਆਉਂਦਾ ਫਿਰਦਾ ਉਹ, ਫਿਰ ਆਖਣਾ ਕੱਲੇ ਨੂੰ ਘੇਰ ਲਿਆ ਤੇ ਡੰਡ ਪੈ ਗਏ ਮਿੱਤਰਾਂ ਦੇ। ਬਾਬਿਓ ਵੇਖੋ ਵੀਰ ਉਹਨਾਂ ਨੇ,
ਓਏ ਤੇ ਮੇਰਾ ਗੁੱਡੀ ਆਈ ਓ।
ਓਏ ਓਏ ਗੁੱਡੀ,
ਉਹ ਬਾਬਿਓ ਪੂਤੀ ਲੰਘ ਹੀ ਰਿਹਾ ਵੇਖੋ ਸਿਰ ਤੋਂ।
ਡੋਰ ਬੜੀ ਆ ਸਾਲੀ।
ਓਏ ਓਏ ਲੈ ਆ ਗਈ, ਆ ਗਿਆ।
ਓਏ ਵੱਢਿਆ ਗਿਆ ਆਪਣਾ। ਉਹ ਬਾਬੇ ਉਹਦੀ ਡੋਰ ਪੈ ਗਈ, ਆਪਣਾ ਹੀ ਵੱਢਿਆ ਗਿਆ ਜੇ। ਆਓ ਜਾਂਦਾ ਆਪਣਾ।
ਕਿੱਥੇ ਗਈ ਇਹਦੀ ਡੋਰ?
ਉਹ ਲੈ ਤੂੰ ਡੋਰ ਲੱਭਣਿਆ, ਆਪਣਾ ਗੁੱਡਾ ਵੱਢਿਆ ਗਿਆ ਆ।
ਜਾਂਦਾ ਏ,
ਬਾਬੇ ਉਹ ਗਿਆ ਆਪਣਾ ਗੁੱਡਾ।
ਵੀ ਆਏ ਇੱਕ ਗਿਆ ਤੇ ਇੱਕ ਆਪਣੇ ਨੂੰ ਲੈ ਕੇ ਬਹਿ ਗਿਆ ਈ।
ਜਾਂਦਾ ਏ।
ਹੈਂ, ਕੀ ਆ?
ਇੱਕ ਇੱਕ ਆਪਣੇ ਨੂੰ ਵੀ ਲੈ ਕੇ ਬਹਿ ਗਿਆ ਈ।
ਆਹੋ, ਆਪ ਤੇ ਸਾਲਾ ਵੱਡੀ ਵੱਡੀ ਨਾਲ ਸਾਡਾ ਵੀ ਲੈ ਗਿਆ ਈ ਥੱਲੇ। ਚੱਲ ਟੱਪ ਕੰਧ ਮੇਰਾ ਵੀਰ, ਹੋ ਜਾ ਸ਼ੁਰੂ। ਆਹ ਵੇਖੋ ਕਿੱਡੀ ਅੱਗ ਲੱਗੀ ਇਹਨੂੰ। ਵੇਖੋ ਵੀਰ ਕਿਸ ਤਰ੍ਹਾਂ ਜਾਂਦਾ ਜੇ। ਓਏ ਆ ਕੀ ਆ? ਓਏ ਓਏ, ਇਹਨੂੰ ਨਾ ਹੱਥ ਲਾਈ ਵੀਰ। ਇਹ ਉਹ ਤੂੰ ਬੰਦਾ ਛੇੜਨਾ ਤੇ ਦੱਸ ਬੱਲੀਏ, ਤੈਨੂੰ ਕੁੱਟਣਾ ਪੈਣਾ ਆ। ਇਹਨੂੰ ਆ ਵੇਖੋ, ਇੱਥੋਂ ਫੜੋ, ਇੱਥੇ ਇੱਥੇ ਥੱਲੇ ਰੱਖੋ, ਥੱਲੇ ਥੱਲੇ ਇੱਥੋਂ ਹੱਥ ਪਾਓ, ਬਹਿ ਕੇ ਐ ਜਿਹੜਾ ਪੰਜਾ ਨਹੀਂ ਲਾਈਦਾ ਹੁੰਦਾ, ਉਹ ਵਾਲਾ ਹਿਸਾਬ ਬਣਾਇਆ ਆਪਾਂ।
ਉਹ ਦਸ ਬਾਰਾਂ ਹੋਣਗੇ ਸਲਾਹ ਕਰਕੇ।
ਆ ਵੀਰ ਜੀ ਚਾਦਰ ਫੜੋ ਤੁਸੀਂ। ਅੱਜ ਵੇਨੇ ਕਿੰਨੀ ਕੁ ਜਾਣ। ਓਏ ਓਏ ਓਏ, ਨਹੀਂ ਨਹੀਂ ਨਹੀਂ, ਦੋ ਹੱਥਾਂ ਨਾਲ ਨਹੀਂ ਗੱਲ ਬਣਦੀ ਨਾ ਵੀਰੇ। ਆਪਣੇ ਦਸ ਸਾਹਿਬ ਆ ਗਏ ਨੇ। ਵੇਖੋ ਮਿੱਤਰੋ,
ਉਹਦੇ ਕੋਈ ਹਿੱਲੀ ਵੀ ਨਹੀਂ।
ਵੀਰ ਜੀ ਇਹਨੂੰ ਆ ਵੇਖੋ, ਇੱਥੇ ਰੱਖੋ।
ਲੈ ਯਾਰ, ਮੈਂ ਕਰਦਾ ਆਂ।
ਹੁਣ ਲਾਓ ਪੰਜਾ। ਮੈਂ ਪੈਰ ਰੱਖਦਾ, ਮੈਂ ਪੈਰ ਰੱਖਦਾ। ਸੋ ਬਾਬਿਓ, ਆਪਣਾ ਵੀਰ ਲਾਉਣ ਲੱਗਾ ਪੰਜਾ। ਆਹੋ, ਪੈਰ ਚੱਲ ਹੁਣ ਲਾ। ਲੈ ਲੈ
ਆ ਪਰਾਂ ਉਹ ਨਹੀਂ।
ਲੈ, ਇੱਕ ਹੋਰ ਆ ਗਿਆ, ਨੀਲਮ ਲੀਲ ਆ ਗਿਆ ਆਪਣਾ, ਨੀਲ ਆ ਗਿਆ ਨੀਲ। ਸੋ ਬਾਬਿਓ ਇੱਧਰ ਇਹਦੇ ਵੇਨੇ ਆਪਾਂ ਕਿੰਨੀ ਕੁ ਜਾਣ। ਇਹ ਇਹ ਇਹ, ਠੀਕ ਆ ਠੀਕ ਆ, ਉਹ ਮੁੰਡੇ ਨੂੰ ਚੁੱਕਦਾ ਚੱਲ।
ਵਾਹ।
ਸੋ ਬਾਬਿਓ, ਹੁਣ ਤੁਹਾਨੂੰ ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਵਲੌਗ ਵਧੀਆ ਲੱਗਿਆ ਹੋਵੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਘੈਂਟ ਘੈਂਟ ਵਲੌਗ ਵੇਖਣ ਲਈ। ਤੇ ਆਪਣਾ ਵਲੌਗ ਇੱਕ ਚੈਲੰਜ ਵਾਲਾ ਆਊਗਾ ਤੇ ਉਹ ਚ ਵੇਖਿਓ ਕਿੰਨੇ ਹਾਸੇ ਹੁਸੇ ਪੈਂਦੇ, ਫਨੀ ਵੀਡੀਓ ਵਾਲਾ। ਤੇ ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਤਦ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮਿੱਤਰੋ।